ਲਓ ਜੀ, ਇੱਧਰ ਸੇਵੀਆਂ ਭੁੱਜ ਗਈਆਂ ਵਾ। ਮੇਰੀ ਵੀ ਮਾੜੀ ਜਿਹੀ ਕਰ ਦੋ ਵਿੱਚ। ਹੁਣ ਇਹੋ ਹੀ ਖਾਣੀਆਂ ਵਾ। ਹੁਣ ਇਹ ਭੁੱਜ ਗਈਆਂ ਵਾ।
ਪਾਣੀ ਦੇ ਘੁੱਟ।
ਅੰਦਰ ਪਾਣੀ ਗਰਮ ਰੱਖਿਆ ਵਾ। ਲਓ ਜੀ, ਇੱਧਰ ਬਣ ਗਈ ਚਾਹ ਤੇ ਇੱਧਰ ਰੱਖਿਆ ਪਾਣੀ ਗਰਮ ਹੋਣ ਵਾਸਤੇ, ਸੇਵੀਆਂ ਨੂੰ ਬਣਾਉਣ ਵਾਸਤੇ। ਹੁਣ ਆਪਾਂ ਬਣਾਉਨੇ ਖੰਡ ਘਿਓ ਵਾਲੀਆਂ ਮਿੱਠੀਆਂ ਸੇਵੀਆਂ। ਸੇਵੀਆਂ ਆਪਾਂ ਭੁੰਨ ਲਈਆਂ ਬਾਹਰ ਚੁੱਲ੍ਹੇ ਤੇ।
ਗੋਲੀ।
ਹੁਣ ਇਹਨੂੰ ਇੱਕ ਦੋ ਉਬਾਲਾ ਦਵਾਵਾਂਗੇ।
ਪੈਰਾਸੀਟਾਮੋਲ।
ਇਹਨੂੰ ਆਖਿਆ ਵੇਸਣ ਬਣਾ ਤੇ ਤੂੰ ਭੈਣ।
ਹੈ ਨਹੀਂ ਲੋੜ ਨਹੀਂ ਗੋਲੀ।
ਉਹ ਉੱਥੇ ਹੋਣਾ ਪੱਤਾ ਪਿਆ ਵੇ।
ਹੈਗਾ ਮੰਮੀ?
ਵੇਸਣ ਜਿਹੜਾ ਰਾਤੀ ਖਾਧਾ ਵੇਸਣ ਦਾ ਕੜਾਹ।
ਹੈਗਾ ਮੰਮੀ?
ਹਾਂ ਹਾਂ ਕੀ
ਹੈਗਾ ਮੰਮੀ? ਗੋਲੀ ਹੈਗੀ?
ਦਰਦ ਦੀ ਇੱਥੇ ਹੋਣੀ, ਪੱਤਾ ਲਿਆਂਦਾ ਤੇ ਹੈਗਾ ਨੀ।
ਇੱਥੇ ਰੱਖੀ ਫਿਰ ਮੰਜੇ ਨੂੰ ਬੜੀ ਦੇਰ ਲੱਗ ਗਿਆ ਵਾ।
ਆਹ ਪਰਲੀ ਸਾਈਡ ਅੱਗ ਲਾਇਆ ਕਰੋ ਤੇ ਫਿਰ।
ਲਾ ਪਾਣੀ ਦੇ ਯਾਰ।
ਲਓ ਜੀ, ਉਬਾਲੇ ਆ ਗਏ ਦੋ। ਹੁਣ ਆਪਾਂ ਇਹਨੂੰ ਪਾਣੀ ਨਿਤਾਰਾਂਗੇ ਇਹਦਾ। ਆ ਸਾਡੇ ਸਾਰਿਆਂ ਦਾ ਜੀ ਕਰਨ ਡਿਆ ਸਵੇਰੇ ਸਵੇਰੇ ਮਿੱਠਾ ਖਾਣ ਨੂੰ, ਹਨਾ ਲਵ? ਮੇਰਾ ਵੀ ਸਹੀ ਗੱਲ ਜੀ ਕਰਨ ਡਿਆ ਸਵੇਰ ਦਾ।
ਰਾਤ ਦਾ ਕੜਾਹ ਖਾਦਾ ਨਾ ਤਾਂ।
ਰਾਤ ਦਾ ਕੜਾਹ।
ਮੈਂ ਸੇਕ ਲਵਾ।
ਲਓ ਜੀ, ਪਾਣੀ ਨਿਤਾਰਤਾ, ਆਪਾਂ ਹੁਣ ਪਾਵਾਂਗੇ ਖੰਡ ਘਿਓ।
ਥੱਲੇ ਬਾਲ ਨਾ ਸਿਲੰਡਰ ਕੋ ਮੱਠਾ ਜਿਹਾ।
ਲਵ ਦਾ ਮੁਰੱਬਾ ਪੈ ਚੱਲਿਆ।
ਪਾ
ਮਿੱਠਾ ਘੱਟ ਆ।
ਬੰਦ ਕਰੀਏ। ਹੋ ਹੀ ਜਾਣਾ।
ਦੇ ਜਾ ਚੜੀ ਮਾੜਾ ਜਿਹਾ ਲੱਤਾਂ ਨੂੰ।
ਯਾ ਯਾਰ, ਕਿੰਨੀ ਵਾਰ ਘਟਾਉਂਗਾ?
ਕਿੱਥੋਂ ਪੁੱਟੀਆਂ?
ਰਹਿਣ ਦੇ ਹੁਣ।
ਚਲ ਗਈ ਘਰ।
ਲਓ ਜੀ।
ਇਹ ਉੱਧਰ ਰੱਖੋ।
ਕਿਹੜੀ ਆ?
ਇਹ 'ਚ ਰੱਖੋ।
ਜਾ ਪਾਣੀ ਲੈ ਆ ਓਏ। ਲਓ ਜੀ, ਸੇਵੀਆਂ ਸਾਡੀਆਂ ਬਣ ਕੇ ਰੈਡੀ ਹੋ ਗਈਆਂ ਨੇ, ਹੁਣ ਆਪਾਂ ਖਾਣੇ। ਦਿਲ ਸਵਾਦ ਹੈ। ਲੈ, ਇੱਧਰ ਪਲੇਟ ਚੁੱਕ ਵੀ ਲਈ ਹੈ। ਲੈਣੀ ਹੁਣ ਆ ਵੱਡੀ ਥਾਲੀ ਮੇਰੀ, ਮੇਰੀਆਂ ਫੇਵਰਟ।
ਚੱਲ ਗਈ।
ਕੱਟ ਗਈ ਹੋਰੇ।
ਚੱਲ ਗਈ। ਆਹ ਸਾਡਾ ਦਿਲ ਖਾਣ ਡਿਆ ਜੇ ਸੇਵੀਆਂ। ਆਹ ਦਿਲ ਦੀ ਮੰਮਾ ਦਾ ਥੋੜ੍ਹੀਆਂ ਨਾਲ ਨਹੀਂ ਗੁਜ਼ਾਰਾ ਹੁੰਦਾ ਤੇ ਇਹ ਖਾਂਦੀ ਥਾਲੀ ਭਰ ਕੇ। ਤੇ
ਮੇਰੀਆਂ ਫੇਵਰਟ ਆ, ਤਾਂ ਕਰਕੇ ਥਾਲੀ ਭਰ ਕੇ ਖਾਂਦੀ। ਉਦਾਂ ਮੈਨੂੰ ਮਜ਼ਾ ਨਹੀਂ ਆਉਂਦਾ ਥੋੜੀਆਂ।
ਠੀਕ ਠੀਕ ਆ। ਦਿਲ ਦਾ ਵਿਚਾਰੇ ਦਾ ਕੌਲੀ ਨਾਲ ਹੀ ਸਰ ਜਾਂਦਾ ਹਨਾ ਵੀ ਦਿਲ।
ਸਹੀ ਗੱਲ ਆ, ਮੇਰਾ ਸਵੇਰੇ ਸਵੇਰੇ ਜਾਂ ਕੇ ਜੀ ਕਰਨ ਡਿਆ ਖਾਣ ਨੂੰ, ਮੈਂ ਤਾਂ ਹੀ ਹੁਣ ਬਣਾਈਆਂ। ਉਧਰ ਮੈਂ ਭੁੰਨਣ ਡਈ ਤੇ ਲਵ ਵੀ ਕਹਿੰਦਾ ਮੰਮਾ ਸੇਵੀਆਂ ਬਣਾ।
ਠੀਕ
ਮੈਂ ਇਹਦਾ ਮਤਲਬ ਸਾਰਿਆਂ ਦਾ ਜੀ ਕਰਨ ਡਿਆ ਖਾਣ ਨੂੰ।
ਠੀਕ ਆ।